ਸਾਰੇ ਪਾਸੇ। ਉਧਰ ਬਾਈ ਜੀ ਖੜੇ ਵੀ ਹੋਏ ਆ, ਇੱਕ ਦੇਖ ਰਹੇ ਆ ਉਹ ਵੀ ਮੇਰੇ ਵਾਂਗੂ। ਸੋ ਜਿਵੇਂ ਇਹਨਾਂ ਨੇ ਦੱਸਿਆ ਸੀ ਕਿ ਇਹਦੇ ਅੰਦਰ ਮੁੰਸ਼ੀ ਖਾਨੇ ਬਣੇ ਹੋਏ ਆ, ਤਹਿਖਾਨੇ ਬਣੇ ਹੋਏ ਆ, ਕਾਫੀ ਕੁਝ ਬਣਿਆ ਹੋਇਆ ਇਹਦੇ ਵਿੱਚ। ਜਿਵੇਂ ਪਹਿਲੀ ਵਾਰੀ ਆਇਆ ਵਾਂ, ਮੈਂ ਮਗਰਲੇ ਗੇਟ ਤੋਂ ਐਂਟਰ ਹੋਇਆ ਵਾਂ। ਸੋ ਆਪਾਂ ਦਿਖਾ ਸਰ ਤੁਹਾਨੂੰ ਸਾਰਾ ਹੀ ਦੇਣਾ ਵਾ। ਆਹ ਦੇਖੋ, ਇੱਕ ਤਾਂ ਆਹ ਰਾਹ ਬਣਿਆ ਹੋਇਆ ਇਹਦੇ ਲਈ, ਕਿਉਂਕਿ ਉਸ ਟਾਈਮ ਦੇ ਵਿੱਚ ਤਾਂ ਇੰਨੀ ਪੁਰਾਣੀ ਰਹਿੰਦੀ ਨਹੀਂ ਹੈਗੀ। ਮੈਂ ਥੋੜ੍ਹਾ ਜਿਹਾ ਪਿੱਛੇ ਹੋ ਕੇ ਦਿਖਾਉਂਦਾ ਤੁਹਾਨੂੰ। ਦੇਖੋ ਕਿੰਨਾ ਸੋਹਣਾ ਲੱਗਦਾ ਵਾ ਇਹ ਬਣਾਇਆ ਹੋਇਆ ਇਹਨਾਂ ਨੇ। ਆਹ ਅੰਦਰਲੇ ਪਾਸੇ ਆ ਜਾਂਦੇ ਗੇਟ ਇਹਨਾਂ ਦੇ ਛੋਟੇ ਛੋਟੇ ਹੀ ਆ। ਜਿਵੇਂ ਮੇਰਾ ਕੱਦ ਸੁੱਖ ਨਾਲ ਲੰਬਾ ਹੀ ਆ, ਤਾਂ ਮੇਰੇ ਬਰਾਬਰ ਸਰਾਬਰ ਹੀ ਆ ਜਾਂਦਾ ਹੈ। ਹਨੇਰਾ ਵਾ ਅੰਦਰ ਜਮਾ, ਆਵਾਜ਼ ਤਾਂ ਗੂੰਜਦੀ ਹੈ ਇੱਥੇ ਆ ਕੇ ਮੇਰੀ। ਇੱਧਰਲੇ ਪਾਸੇ ਪੁਰਾਣਾ ਗੇਟ ਆ ਜਾਂਦਾ ਤੁਹਾਨੂੰ ਗੇਟ।
ਇੱਕ ਅਜੂਬਾ ਹੀ ਮੰਨ ਲਓ ਤੁਸੀਂ ਵੀ ਇੰਨਾ ਖੂਬਸੂਰਤ ਹੀ ਇਹ।
ਠੀਕ ਹੈ ਜੀ।
ਤੇ ਜਦੋਂ ਇਸ ਦੇ ਨਾਮ ਰੱਖਣ ਦੀ ਵਾਰੀ ਆਈ ਤਾਂ ਮੰਤਰੀਆਂ ਨੇ ਕਿਹਾ ਵੀ ਰਣਜੀਤ ਬਾਗ ਰੱਖ ਦਿੰਦੇ ਆ ਜਾਂ ਕੰਵਰ ਨੌ ਨਿਹਾਲ ਬਾਗ ਰੱਖ ਦਿੰਦੇ ਆ।
ਅੱਛਾ ਜੀ। ਠੀਕ ਹੈ ਜੀ।
ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਗੁਰੂ ਰਾਮਦਾਸ ਜੀ ਦੇ ਪ੍ਰਤੀ ਸ਼ਰਧਾ ਦੇ ਕਾਰਨ ਉਹਨਾਂ ਨੇ ਇਸ ਦਾ ਨਾਂ ਰਾਮ ਬਾਗ ਰੱਖਿਆ।
ਅੱਛਾ ਜੀ।
ਹਾਂਜੀ।
ਅੱਛਾ, ਤਾਂ ਰਾਮ ਬਾਗ ਨਾਮ ਆ।
ਜੀ।
ਠੀਕ ਆ, ਠੀਕ ਹੈ ਜੀ।
ਤੇ ਇਹ 1818 ਈਸਵੀ ਦੇ ਵਿੱਚ ਸ਼ੁਰੂ ਹੋਇਆ ਤੇ 1839 ਦੇ ਵਿੱਚ ਜਾ ਕੇ ਕੰਪਲੀਟ ਹੋਇਆ।
ਠੀਕ ਹੈ ਜੀ।
ਕੰਪਲੀਟ ਹੋਣ ਤੋਂ ਬਾਅਦ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਜੀ ਕਿਲ੍ਹਾ ਗੋਬਿੰਦਗੜ੍ਹ ਸਾਹਿਬ ਰਹਿੰਦੇ ਸੀ ਤੇ ਉਸ ਤੋਂ ਬਾਅਦ ਇੱਥੇ ਸਮਰ ਪੈਲਸ ਦੇ ਵਿੱਚ ਰਹਿਣਾ ਸ਼ੁਰੂ ਕਰਤਾ ਉਹਨਾਂ ਨੇ।
ਠੀਕ ਹੈ ਜੀ। ਲੋ ਬਾਈ, ਆਪਾਂ ਆਏ ਹੋਏ ਹਾਂ ਅੱਜ ਅੰਮ੍ਰਿਤਸਰ। ਸੋ ਇੱਥੇ ਮੈਂ ਘੁੰਮਣ ਆਇਆ ਹੋਇਆ ਰਾਮ ਬਾਗ। ਤੇ ਚੱਲਦਾ ਤੁਹਾਨੂੰ ਲੈ ਕੇ ਰਾਮ ਬਾਗ ਦੇ ਵਿੱਚ। ਸੋ ਕਿਵੇਂ ਹੋ ਦੋਸਤੋ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਮੈਂ ਘੁੰਮ ਰਿਹਾ ਵਾਂ ਅੰਮ੍ਰਿਤਸਰ ਤੇ ਤੁਹਾਨੂੰ ਵੀ ਘੁਮਾਉਣਾ ਇੱਥੇ ਮੈਂ ਰਾਮ ਬਾਗ ਦੇ ਵਿੱਚ। ਸੋ ਇੱਥੇ ਦਾ ਇਹ ਰਾਮ ਬਾਗ ਆ ਤੇ ਉਹਦੇ ਵਿੱਚ ਆਪਾਂ ਐਂਟਰ ਹੋ ਗਏ ਹੋਏ ਹਾਂ। ਜਿਹੜਾ ਤੁਸੀਂ ਮੇਨ ਗੇਟ ਵੇਖਿਆ ਸੀ ਉਹ ਸੀਗਾ ਰਾਮ ਬਾਗ ਦਾ ਆਜ਼ਾਦੀ ਕਾ ਮਹਾ ਉਤਸਵ। ਸੋ ਇੱਥੇ ਦਾ ਆਹ ਲੱਗਿਆ ਹੋਇਆ ਬੋਰਡ, ਇਹਦੇ ਬਾਰੇ ਪਹਿਲਾਂ ਮੈਂ ਥੋੜ੍ਹੀ ਕਰਦਾ ਸਟੱਡੀ ਵੀ ਇਹ ਕਿਉਂ ਬਣਿਆ ਹੋਇਆ, ਕੀ ਇਹਦਾ ਇੱਥੇ ਮਤਲਬ ਆ, ਕੋਈ ਹਿਸਟੋਰੀਕਲ ਲਿੰਕ ਹੈਗਾ। ਸੋ ਆਪਾਂ ਉਹ ਸਾਰੀਆਂ ਚੀਜ਼ਾਂ ਚੈੱਕ ਕਰਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਫਿਰ। ਸੋ ਮੈਨੂੰ ਲੱਗ ਰਿਹਾ ਮੈਨੂੰ ਰਾਈਟ ਵਾਲੀ ਸਾਈਡ ਤੋਂ ਜਾਣਾ ਚਾਹੀਦਾ। ਹੌਲੀ ਓ ਹੌਲੀ ਸ਼ਿਕਾਰੀਆ।
ਸੋ ਬਾਈ ਮੈਂ ਲੋਕਲ ਬੰਦੇ ਤੋਂ ਪਤਾ ਕਰਿਆ, ਸੋ ਇੱਥੇ ਇੱਕ ਰਾਮ ਬਾਗ ਦਾ ਨਾਮ ਰਾਮ ਬਾਗ ਆ। ਇਸ ਤੋਂ ਇਲਾਵਾ ਮਹਾਰਾਜਾ ਰਣਜੀਤ ਸਿੰਘ ਦੀ ਪਲੇਸ ਬਣੀ ਹੋਈ ਆ, ਉਹਨਾਂ ਦੀ ਯਾਦ ਦੇ ਵਿੱਚ ਪਾਰਕ ਬਣਿਆ ਹੋਇਆ ਤੇ ਇੱਕ ਇੱਥੇ ਅੰਮ੍ਰਿਤਸਰ ਕਲੱਬ ਬਣਿਆ ਹੋਇਆ। ਸੋ ਇਸੇ ਦੇ ਵਿੱਚ ਤਿੰਨ ਚੀਜ਼ਾਂ ਬਣੀਆਂ ਹੋਈਆਂ ਨੇ। ਤੇ ਚੱਲਦੇ ਹਾਂ ਆਪਾਂ ਅੱਗੇ, ਘੁੰਮਦੇ ਹਾਂ ਫਿਰ, ਤੁਹਾਨੂੰ ਲੈ ਕੇ ਚੱਲਦਾ, ਸਾਰਾ ਮੈਂ ਦਿਖਾਉਣਾ। ਇੱਥੋਂ ਇਹਦੀ ਹੁੰਦੀ ਆ ਸਟਾਰਟਿੰਗ। ਸਾਹਮਣੇ ਮੇਰੇ ਕੁੱਤੇ ਬਹੁਤ ਘੁੰਮ ਰਹੇ ਆ, ਜਿਹੜੇ ਕਿ ਡਿਸਟਰਬੈਂਸ ਕ੍ਰੀਏਟ ਕਰ ਰਹੇ ਆ। ਇੱਥੋਂ ਮਾਰਦੇ ਹਾਂ ਆਪਾਂ ਸ਼ਾਰਟਕਟ, ਸ਼ਾਰਟਕਟ ਮਾਰ ਕੇ ਚੱਲਦੇ ਹਾਂ ਤੇ ਵੇਖਦੇ ਹਾਂ ਅੱਗੇ। ਸੋ ਜਿੱਦਾਂ ਹੀ ਆਪਾਂ ਅੰਦਰ ਅੱਗੇ ਆਉਂਦੇ ਹਾਂ, ਸੋ ਆਪਾਂ ਨੂੰ ਆ ਪੁਰਾਣੀਆਂ ਜਿਹੀਆਂ ਬਿਲਡਿੰਗਾਂ ਦਿਖਣ ਲੱਗ ਜਾਂਦੀਆਂ, ਜਿਹੜੀਆਂ ਪੁਰਾਣੇ ਟਾਈਮ ਦੀਆਂ ਪਹਿਲਾਂ ਦੀਆਂ ਬਣੀਆਂ ਹੋਈਆਂ ਨੇ। ਇੱਧਰ ਦਰਖਤ ਦੇਖੋ ਕਿੰਨਾ ਮੋਟਾ ਤਣਾ ਵਾ। ਅੱਜ ਦੇ ਟਾਈਮ ਦੇ ਵਿੱਚ ਤਾਂ ਇੰਨਾ ਮੋਟਾ ਦਰਖਤ ਹੋਣ ਹੀ ਨਹੀਂ ਦਿੰਦੇ, ਪਹਿਲਾਂ ਹੀ ਕੱਟ ਦਿੰਦੇ ਆ ਉਹਨੂੰ। ਆਹ ਦੇਖੋ ਪੁਰਾਣੀ ਬਿਲਡਿੰਗ ਆ ਸਾਰੀ, ਇਹ ਜਿਹੀ ਨਕਾਸ਼ੀ ਹੋਈ ਉਸ ਟਾਈਮ ਦੇ ਵਿੱਚ ਹੋਈ ਹੋਈ ਆ ਜੀ। ਮੇਬੀ ਇਹਦੀ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਵਾ। ਸੋ ਬਾਈ ਕਾਫੀ ਵੱਡਾ ਬਣਿਆ ਹੋਇਆ ਇਹ ਪਾਰਕ। ਸੋ ਆਪਾਂ ਸਾਰਾ ਕੁਝ ਇਹਦੇ ਵਿੱਚ ਵੇਖਦੇ ਹਾਂ ਕੀ ਕੀ ਦੇਖਣ ਵਾਲਾ ਵਾ। ਤੇ ਤੁਸੀਂ ਵੀਡੀਓ ਐਂਡ ਤੱਕ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਮੈਂ ਤੁਹਾਨੂੰ ਸਾਰਾ ਦਿਖਾਊਂਗਾ ਇਹਦੇ ਵਿੱਚ ਘੁੰਮ ਕੇ। ਮੌਸਮ ਥੋੜ੍ਹਾ ਜਿਹਾ ਖਤਰਨਾਕ ਜਿਹਾ ਹੀ ਅੱਜ, ਬਾਰਿਸ਼ ਆ ਸਕਦੀ ਆ, ਸੋ ਨਾ ਆਵੇ ਤਾਂ ਚੰਗੀ ਗੱਲ ਆ, ਕਿਉਂਕਿ ਮੇਰਾ ਇਹ ਕੈਮਰਾ ਹੈਗਾ ਦੂਸਰਾ, ਸੋ ਇਹ ਵਾਟਰਪਰੂਫ ਨਹੀਂ ਹੈਗਾ। ਸੋ ਆਹ ਬਿਲਡਿੰਗ ਦੇ ਵਿੱਚ ਆਪਾਂ ਆ ਗਏ ਹੋਏ ਆ ਪਰਲੇ ਹੱਥ। ਆਹ ਬਿਲਡਿੰਗ ਕੁਛ ਇੱਦਾਂ ਦੀ ਬਣੀ ਹੋਈ ਆ, ਚੈੱਕ ਕਰੋ ਇਹਦੀ ਨਕਾਸ਼ੀ। ਮੈਂ ਤੁਹਾਨੂੰ ਰੋਕ ਕੇ ਇੱਕ ਵਾਰ ਆਰਾਮ ਨਾਲ ਦਿਖਾ ਦਿੰਦਾ ਇਹਨੂੰ। ਸਾਰਾ ਇਹਦਾ ਪੁਰਾਣਾ ਡਿਜ਼ਾਈਨ ਆ। ਸਾਹਮਣੇ ਮੇਰੇ ਆ ਜਾਂਦਾ ਕਲੱਬ, ਜਿਹੜਾ ਮੈਂ ਤੁਹਾਨੂੰ ਦੱਸ ਕੇ ਹਟਿਆ ਵਾਂ ਕਿ ਆਪਾਂ ਕਲੱਬ ਦੇ ਅੰਦਰ ਤਾਂ ਕਰਨਾ ਹੀ ਕੀ ਆ। ਤੇ ਆਪਾਂ ਚੱਲਦੇ ਹਾਂ ਹੁਣ ਅੱਗੇ। ਘੁੰਮਣ ਨੂੰ ਕਿੱਧਰ ਬਣਿਆ ਹੋਇਆ? ਘੁੰਮਣ ਨੂੰ ਕਿੱਧਰ ਬਣਿਆ ਹੋਇਆ ਵਾ? देखने वाला क्या है यहाँ पे?
देखने वाला है ये अंदर।
हाँ, वो है सामने, इधर है। इधर क्या बना है? इधर आ रहा, रोड से जाऊँ तो
और रोड ही है और कुछ नहीं।
रोड ही है, सामने जाऊँ। ਉਹ ਬਾਈ ਆਪਣਾ ਘੁੰਮਣ ਨੂੰ ਜਿਹੜੀ ਚੀਜ਼ ਹੈਗੀ ਉਹ ਇੱਧਰਲੀ ਸਾਈਡ ਆ। ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਇੱਧਰਲੇ ਹੱਥ, ਤੇ ਨਾਲ ਦੀ ਨਾਲ ਮੈਂ ਤੁਹਾਨੂੰ ਇੱਧਰ ਵੀ ਦਰਖਤ ਬੜੇ ਪੁਰਾਣੇ ਪੁਰਾਣੇ ਲੱਗੇ ਉਸ ਟਾਈਮ ਦੇ ਨਾ, ਪੁਰਾਣੇ ਪੁਰਾਣੇ ਬੋਰਡ ਲੱਗੇ ਹੋਏ ਆ, ਬਹੁਤ ਵੱਡੇ ਵੱਡੇ ਦਰਖਤ ਲੱਗੇ ਹੋਏ ਆ। ਤੇ ਬਿਲਡਿੰਗਾਂ ਵੀ ਇਹਦੇ ਵਿੱਚ ਪੁਰਾਣੀਆਂ ਪੁਰਾਣੀਆਂ ਹੈਗੀਆਂ ਨੇ ਸਾਰੀਆਂ, ਲਗਭਗ ਸਾਰੀਆਂ ਹਿਸਟੋਰੀਕਲ ਨੇ। ਆਵਾਜ਼ ਤੁਹਾਨੂੰ ਆਉਂਦੀ ਹੋਣੀ ਆ ਚਿੜੀਆਂ ਦੀ ਮਿੱਠੀ ਮਿੱਠੀ, ਕੁਦਰਤ ਦੀ ਗੋਦ ਦੇ ਵਿੱਚ।
ਸਾਹਮਣੇ ਦੇਖਦੇ ਹਾਂ ਆਪਾਂ ਜਾ ਕੇ ਹੁਣ ਇਹ ਕਿਹੜੀ ਬਿਲਡਿੰਗ ਬਣੀ ਹੋਈ ਆ। ਕਿਉਂਕਿ ਮੈਂ ਵੀ ਫਸਟ ਟਾਈਮ ਆਇਆ, ਮੈਂ ਵੀ ਪਹਿਲਾਂ ਕਦੇ ਨਹੀਂ ਹੈ। ਇੱਕ ਮੇਰੇ ਰਾਈਟ ਸਾਈਡ ਵੀ ਹੈਗੀ ਆ ਬਿਲਡਿੰਗ, ਪਰ ਇੱਧਰ ਤਾਂ ਝਾੜੀਆਂ ਬੜੀਆਂ ਹੋਈਆਂ ਪਈਆਂ, ਮੈਨੂੰ ਲੱਗਦਾ ਨਹੀਂ ਇੱਧਰ ਤਾਂ ਲਾਂਘਾ ਹੈਗਾ ਵਾ। ਆ ਵਿਚਾਲੇ ਇਹਨਾਂ ਨੇ ਆਹ ਪਾਣੀ ਪੂਣੀ ਖੜਾਉਣ ਨੂੰ ਬਣਾਇਆ ਹੋਇਆ ਵਾ। ਥੋੜ੍ਹੀ ਮੇਨਟੇਨੈਂਸ ਨੂੰ ਲੈ ਕੇ ਕਮੀ ਹੈ। ਪਹਿਲਾਂ ਆਪਾਂ ਰਾਈਟ ਵਾਲੀ ਦੇਖਦੇ ਹਾਂ। ਮੈਨੂੰ ਰਸਤਾ ਲੱਭ ਗਿਆ ਪਤਲਾ ਜਿਹਾ। ਦੇਖੋ ਕਿਵੇਂ ਜੰਗਲ ਦੇ ਵਿੱਚ ਬਣਿਆ ਹੋਇਆ, ਸਾਰੇ ਪਾਸੇ ਝਾੜੀਆਂ ਝਾੜੀਆਂ ਨੇ। ਆਹ ਦੇਖੋ ਸਾਰਾ ਇਹਨੂੰ ਥੋੜ੍ਹਾ ਰੈਨੋਵੇਟ ਕੀਤਾ ਹੋਇਆ, ਅੰਦਰਲੇ ਪਾਸੇ ਦੀਵਾਰਾਂ ਵੀ ਕੀਤੀਆਂ ਹੋਈਆਂ ਨੇ। ਜਿੱਦਾਂ ਆਪਾਂ ਪਹਿਲਾਂ ਨਹੀਂ ਦੇਖੀ ਬਾਹਰ, ਲਗਭਗ ਥੋੜ੍ਹੀ ਥੋੜ੍ਹੀ ਉਹਦੇ ਵਰਗੀ ਆ ਇਹ। ਬਾਰੀਆਂ ਬੂਰੀਆਂ ਤੇ ਇਹਨਾਂ ਨੇ ਇੱਟਾਂ ਲਾ ਕੇ ਬੰਦ ਹੀ ਕੀਤੀਆਂ ਪਈਆਂ ਨੇ। ਅੰਦਰ ਜਾ ਨਹੀਂ ਸਕਦੇ ਕਿਉਂਕਿ ਜਿੰਦਾ ਲੱਗਿਆ ਹੋਇਆ, ਲੋਕ ਲੱਗਿਆ ਹੋਇਆ ਇਹਨੂੰ। ਬਾਹਰੋਂ ਹੀ ਦੇਖ ਹੋਣਾ, ਬਾਹਰੋਂ ਹੀ ਬਸ ਰੱਖਿਆ ਹੋਇਆ, ਅੰਦਰ ਅੰਦਰ ਜਾਣ ਵਾਲਾ ਕੰਮ ਕੋਈ ਨਹੀਂ ਹੈਗਾ। ਆਸੇ ਪਾਸੇ ਦਾ ਮਾਹੌਲ ਚੈੱਕ ਕਰ ਲਓ, ਕੁਛ ਇੱਦਾਂ ਦਾ ਵਾ। ਜ਼ਿਆਦਾ ਦੂਰੋਂ ਨਹੀਂ ਦਿਖਾ ਸਕ ਰਿਹਾ ਕਿਉਂਕਿ ਇੱਧਰ ਝਾੜੀਆਂ ਲੱਗੀਆਂ ਨੇ। ਸੋ ਜਿੰਨਾ ਕੁ ਐਂਗਲ ਮੇਰੇ ਤੋਂ ਕਵਰ ਹੋ ਰਿਹਾ ਮੈਂ ਕਰ ਰਿਹਾ ਵਾਂ। ਆਹ ਸਾਰੀ ਇਹਨਾਂ ਨੇ ਪੁਰਾਣੀ ਉਸ ਟਾਈਮ ਦੀ ਨਕਾਸ਼ੀ ਜਿਹੀ ਕਰੀ ਹੋਈ ਆ ਤੇ ਉੱਚਾ ਬਹੁਤ ਆ ਬਾਈ, ਹਾਈਟ ਕਾਫੀ ਹੈ ਇਹਦੀ। ਇੱਧਰ ਤੋਤੇ ਫਿਰਦੇ ਆ। ਹਾਂ ਬਈ, ਹਾਂ ਵੀ ਕਿੱਦਾਂ। ਇੱਧਰ ਇੱਕ ਬਣਿਆ ਹੋਇਆ ਇਹਨਾਂ ਨੇ, ਇੱਥੇ ਕੁਛ ਲਿਖਿਆ ਵੀ ਹੋਇਆ ਵਾ, ਪਰ ਡਿਊ ਟੂ ਮੇਨਟੇਨੈਂਸ ਦੇ ਕਰਕੇ ਆਪਾਂ ਕੁਛ ਦੇਖ ਨਹੀਂ ਪਾ ਰਹੇ ਤੇ ਅੱਗੇ ਨਹੀਂ ਜਾ ਪਾ ਰਹੇ। ਹੁਣ ਆਪਾਂ ਚੱਲਦੇ ਹਾਂ ਵਾਈਟ ਬਿਲਡਿੰਗ ਵਾਲੇ ਪਾਸੇ। ਇਹ ਤਾਂ ਦੇਖ ਲਈ, ਚ ਕੋਈ ਖਾਸ ਲੱਗਿਆ ਨਹੀਂ ਮੈਨੂੰ ਦੇਖਣ ਵਾਲਾ। ਦਰਖਤ ਬਹੁਤ ਉੱਚੇ ਉੱਚੇ ਲੱਗੇ ਹੋਏ ਆ ਇੱਥੇ। ਆਹ ਲੱਗਿਆ ਹੋਇਆ ਚੀਲ ਦਾ ਦਰਖਤ, ਜਿਹੜਾ ਆਪਾਂ ਨੂੰ ਜ਼ਿਆਦਾਤਰ ਪਹਾੜਾਂ 'ਚ ਦੇਖਣ ਨੂੰ ਮਿਲਦਾ। ਹਾਂ ਵੀ ਸ਼ਿਕਾਰੀ, ਡਰਨਾ ਡਰਨਾ ਤੈਨੂੰ ਨਹੀਂ ਕਹਿੰਦਾ ਕੁਛ ਮੈਂ।
ਸੋ ਸਾਹਮਣੇ ਹੁਣ ਆ ਗਈ ਬਿਲਡਿੰਗ, ਇਹ ਸੋਹਣੀ ਲੱਗਦੀ ਦੇਖਣ ਦੇ ਵਿੱਚ ਥੋੜ੍ਹੀ, ਇਹਨੂੰ ਮੇਨਟੇਨ ਵੀ ਕੀਤਾ ਹੋਇਆ ਇਹਨਾਂ ਨੇ। ਇਹ ਬਿਲਡਿੰਗ ਘੈਂਟ ਆ, ਪਰ ਕਿਹੜੀ ਬਿਲਡਿੰਗ ਆ ਇਹਦਾ ਨਾਮ ਕਿਤੇ ਮੈਨੂੰ ਲੱਭ ਨਹੀਂ ਰਿਹਾ। ਤੂੰ ਦੇਖਦਾ ਇਹਦਾ ਮੈਂ ਨਾਮ ਲੱਭਦਾ। ਮੇ ਵੀ ਜਿਹੜੀ ਮੈਂ ਔਨਲਾਈਨ ਦੇਖਿਆ ਇਹ ਹੈਗੀ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਵਿੱਚ। ਸੋ ਉਹਨਾਂ ਦੀ ਯਾਦ ਵਿੱਚ ਤਿਆਰ ਹੋਈ ਹੋਈ ਆ, ਘੈਂਟ ਬਣੀ ਹੋਈ ਆ। ਤੁਹਾਨੂੰ ਮੈਂ ਨੇੜੇ ਖੜ੍ਹ ਕੇ ਨਾ ਇੱਕ ਵਾਰ ਦਿਖਾਉਣਾ। ਉਹ ਸਾਰਾ ਇਹਦੇ ਬੈਕ ਸਾਈਡ ਆ ਜਾਂਦੀ, ਜਿੱਦਾਂ ਫਰਸ਼ ਜਿਹਾ ਬਣਾਇਆ ਹੋਇਆ ਇਹਨਾਂ ਨੇ ਟਾਈਲਾਂ ਜੋੜ ਜੋੜ। ਲੋਕਾਂ ਨੇ ਇਹਦੇ ਵਿੱਚੋਂ ਰਾਹ ਵੀ ਕੱਢੇ ਹੋਏ ਆਉਣ ਜਾਣ ਨੂੰ, ਟੈਕਟੋ ਆਕਟੋ ਚਲੇ ਜਾਂਦੀਆਂ ਨੇ। ਆਹ ਇਹਦਾ ਇੱਕ ਲੈਫਟ ਹੈਂਡ ਸਾਈਡ ਆ ਜਾਂਦੀ ਆ। ਇਹਦੇ ਪਰਲੇ ਹੱਥ ਵੀ ਪਾਣੀ ਬਣਿਆ, ਪਾਣੀ ਵਾਸਤੇ ਬਣਿਆ ਹੋਇਆ ਚੁਬੱਚਾ ਜਿਹਾ, ਇੱਧਰਲੇ ਹੱਥ ਵੀ ਪਾਣੀ ਹੈ, ਇਹ 'ਚ ਪਾਣੀ ਰੱਖਿਆ ਹੋਇਆ ਇਹਨਾਂ ਨੇ, ਕਿਉਂਕਿ ਤੁਹਾਨੂੰ ਪਤਾ ਪੁਰਾਣੇ ਜ਼ਮਾਨੇ ਦੇ ਵਿੱਚ ਪਾਣੀਆਂ ਦੀ ਵੈਸੇ ਕਮੀ ਹੁੰਦੀ ਸੀ ਤੇ ਉਦੋਂ ਫਿਰ ਇਹ ਚੀਜ਼ਾਂ ਬਣਾਈਆਂ ਜਾਂਦੀਆਂ ਹੁੰਦੀਆਂ ਸੀ। ਤੋ ਹੁਣ ਡੱਡੂ ਦੇਖੋ ਕਿੱਡਾ ਬੈਠਾ ਇੱਥੇ। ਸੋ ਆਹ ਸਾਰੀ ਬਿਲਡਿੰਗ ਆ ਜਾਂਦੀ ਆ, ਇੱਧਰਲੀ ਸਾਈਡ ਤੋਂ ਦੇਖੋਗੇ ਤਾਂ ਇੱਦਾਂ ਦੀ ਲੱਗਦੀ ਹੈ। ਸਾਰੇ ਪਾਸਿਓਂ ਨਾ ਇੱਕੋ ਜਿਹੀ ਉਹ ਬਣੀ ਹੋਈ ਆ ਤੇ ਇਹਨਾਂ ਨੇ ਅੰਦਰ ਜਾਣਾ ਤਾਂ ਬੰਦ ਕੀਤਾ ਹੋਇਆ, ਅੰਦਰ ਨਹੀਂ ਇਹ ਜਾਣ ਦਿੰਦੇ, ਇਹਨਾਂ ਦੇ ਰਸਤੇ ਬੰਦ ਕੀਤੇ ਹੋਏ ਆ। ਸਮੀਪ ਰੈਜ਼ੀਡੈਂਸ ਆਫ ਮਹਾਰਾਜਾ ਰਣਜੀਤ ਸਿੰਘ। ਸੋ ਇੱਥੇ ਲਿਖਿਆ ਹੋਇਆ ਬਈ ਉਹਨਾਂ ਦਾ 1818 ਤੋਂ ਲੈ ਕੇ 1837 ਤੱਕ, ਤੇ ਨੀਚੇ ਉਰਦੂ ਦੇ ਵਿੱਚ ਵੀ ਲਿਖਿਆ ਹੋਇਆ। ਉਹ ਅੰਦਰ ਆ ਪਰਦੇ ਪੁਰਦੇ ਲੱਗੇ ਵੀ ਆਪਾਂ ਨੂੰ ਦਿੰਦੇ ਆ ਪੁਰਾਣੇ ਟਾਈਮ ਦੇ। ਸੋ ਹਿਸਟੋਰੀਕਲ ਬਿਲਡਿੰਗ ਆ ਬਈ ਇਹ। 1818 ਤੋਂ ਲੈ ਕੇ 1837 ਤੱਕ ਉਹ ਇੱਥੇ ਰਹੇ ਸੀ। ਉਹ ਪਹਿਲਾਂ ਦੇ ਵਿੱਚ ਇੱਧਰ ਆ ਦੇਖੋ, ਇੱਧਰ ਵਿੱਚ ਪਾਣੀ ਵੀ ਛੱਡਿਆ ਜਾਂਦਾ ਸੀਗਾ। ਇਹਦੀ ਇੱਕ ਖੂਬਸੂਰਤੀ ਨੂੰ ਚਾਰ ਚੰਦ ਲਾਉਂਦਾ ਸੀਗਾ। ਸਾਹਮਣੇ ਵੀ ਇੱਕ ਆ ਜਾਂਦਾ ਗੇਟ ਬਣਿਆ ਹੋਇਆ ਇੱਦਾਂ ਦਾ ਹੀ ਪੁਰਾਣਾ ਇਤਿਹਾਸ, ਜਿਵੇਂ ਸਾਰੇ ਇਹਦੇ ਮੇਰੇ ਹਿਸਾਬ ਨਾਲ ਚਾਰੇ ਪਾਸੇ ਬਣਿਆ ਹੋਇਆ ਵਾ। ਆਹ ਬਿਲਡਿੰਗ ਇੱਧਰੋਂ ਸਾਹਮਣੇ ਇਹਦੀ, ਇਹ ਇੱਧਰ ਮੇਨ ਗੇਟ, ਮੇਨ ਪਾਸਾ ਇਹਦਾ। ਤੇ ਇੱਧਰਲੇ ਪਾਸੇ ਨਿਸ਼ਾਨ ਸਾਹਿਬ ਵੀ ਮੈਨੂੰ ਦਿਸ ਰਹੇ ਆ, ਮੈਂ ਉਹ ਵੀ ਤੁਹਾਨੂੰ ਨੇੜਿਓਂ ਜਾ ਕੇ ਦਿਖਾਉਣਾ ਇੱਕ ਵਾਰ। ਇਹ ਵੀ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਵਿੱਚ ਲਾਇਆ ਹੋਣਾ। ਆਹ ਇੱਧਰ ਆਪਾਂ ਨੂੰ ਮਿਲ ਗਿਆ ਬਈ, ਮਿਲ ਗਿਆ, ਮਿਲ ਗਿਆ। ਜਿਹੜੀ ਚੀਜ਼ ਦੀ ਆਪਾਂ ਭਾਲ ਕਰਦੇ ਸੀਗੇ ਉਹਦਾ ਇਤਿਹਾਸ।
ਮਹਾਰਾਜਾ ਰਣਜੀਤ ਸਿੰਘ ਦਾ ਗਰਮ ਰੁੱਤ ਮਹਿਲ ਅੰਮ੍ਰਿਤਸਰ। ਅੱਛਾ, ਉਹਨਾਂ ਦਾ ਗਰਮ ਰੁੱਤ ਮਹਿਲ ਆ ਬਾਈ, ਉਹ ਗਰਮੀਆਂ ਦੇ ਵਿੱਚ ਮਤਲਬ ਇਹਨੂੰ ਵਰਤਦੇ ਸੀਗੇ। ਰਾਮ ਬਾਗ ਦੇ ਨਾਮ ਨਾਲ ਪ੍ਰਸਿੱਧ ਇਹ ਸਮਾਰਕ ਸਿੱਖ ਵਾਸਤੂਕਲਾ ਦਾ ਇੱਕ ਵਧੀਆ ਉਦਾਹਰਣ ਹੈ। ਇਸ ਨੂੰ ਕੰਪਨੀ ਬਾਗ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਇਸ ਸਥਾਨ ਦਾ ਨਕਸ਼ਾ ਚਾਰ ਬਾਗ ਦੀ ਤਰ੍ਹਾਂ ਵਰਗਾਕਾਰ ਰੂਪ ਵਿੱਚ ਤਿਆਰ ਕੀਤਾ ਗਿਆ ਹੈ। ਪੂਰੇ ਮਹਿਲ ਦੇ ਚੌਗਿਰਦੇ ਅੰਦਰ ਚਾਰ ਬਾਗ ਪੱਤਰੀ ਅਨੁਸਾਰ ਨਕਸ਼ਾ ਬਣਾਇਆ ਗਿਆ ਹੈ। ਸਮਾਰਕ ਦੇ ਚੌਗਿਰਦੇ ਅੰਦਰ ਮੂਲ ਰੂਪ ਵਿੱਚ ਕਈ ਇਮਾਰਤਾਂ ਅਤੇ ਵਿਸ਼ਾਲ ਮੈਦਾਨ ਸ਼ਾਮਿਲ ਹਨ, ਜਿਨ੍ਹਾਂ ਵਿੱਚ ਮਹਿਲ, ਹਮਾਮ, ਮੁਨਸ਼ੀਖਾਨਾ, ਬਾਰਾਦਰੀ, ਡਿਉਢੀ ਅਤੇ ਨਿਗਰਾਨ ਬੁਰਜ ਮੁੱਖ ਤੌਰ 'ਤੇ ਸ਼ਾਮਲ ਹਨ। ਮਹਾਰਾਜਾ ਦਾ ਮਹਿਲ ਬਗੀਚੇ ਦੇ ਵਿਚਕਾਰ ਸਥਿਤ ਹੈ। ਇਹ ਮਹਿਲ ਦੇ ਚਾਰ ਮੁੱਖ ਇਮਾਰਤਾਂ ਹਨ, ਜਿਨ੍ਹਾਂ ਦੇ ਉੱਤਰੀ ਦੱਖਣੀ ਦਿਸ਼ਾ ਵਿੱਚ ਦੋ ਦਰਵਾਜ਼ੇ ਅਤੇ ਪੂਰਬੀ ਦਿਸ਼ਾ ਵਿੱਚ ਦੋ ਮੁਨਸ਼ੀਖਾਨੇ ਮੌਜੂਦ ਹਨ। ਅੱਛਾ, ਮੁਨਸ਼ੀਖਾਨੇ ਵੀ ਰੱਖੇ ਹੋਏ ਆ ਇਹਦੇ ਵਿੱਚ। ਸੋ ਇਹਦਾ ਨਿਰਮਾਣ ਆ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ 1819 ਵਿੱਚ, 1900 ਈਸਵੀ ਵਿੱਚ ਕਰਵਾਇਆ ਸੀਗਾ। ਇਹ ਸੱਤਾ ਤੋਂ ਵਰਗਾਕਾਰ ਹੈ। ਇਹ ਇੱਕ ਦੋ ਮੰਜ਼ਿਲਾ ਇਮਾਰਤ ਹੈ, ਜਿਸ ਦੇ ਇੱਕ ਤਹਿਖਾਨਾ, ਇਹਦੇ ਅੰਦਰ ਤਹਿਖਾਨਾ ਵੀ ਬਣਿਆ ਹੋਇਆ ਅਤੇ ਤਹਿਖਾਨੇ ਦੇ ਅੰਦਰ ਇੱਕ ਗੈਲਰੀ ਵੀ ਹੈਗੀ ਇਹਦੇ ਵਿੱਚ, ਜਿਸ ਦੇ ਵਿਚਕਾਰ ਇੱਕ ਸਮਕੋਣੀ ਵਿਸ਼ਾਲ ਕਮਰਾ ਹੈ। ਇਹ ਕਮਰੇ ਚਾਰੋਂ ਕੋਨਿਆਂ ਦੇ ਚਾਰ ਕਮਰੇ ਹਨ। ਅੱਛਾ, ਇਹਦੇ ਅੰਦਰ ਵੀ ਚਾਰ ਕਮਰੇ ਬਣੇ ਹੋਏ ਆ। ਇਹਨਾਂ ਗੈਲਰੀਆਂ ਦਾ ਨਿਰਮਾਣ ਗੋਲਾਕਾਰ ਸਤੰਭਾਂ ਅਤੇ ਨੁਕੀਲੇ ਤੇ ਅਰਧ ਗੋਲਾਕਾਰ ਮਹਿਰਾਬਾਂ ਵਾਲੇ ਚਕੋਰ ਸਤੰਭ ਹੋਇਆ। ਸੋ ਬਾਈ ਇਹ ਹਿਸਟੋਰੀਕਲ ਆ, ਇਹ ਮਹਾਰਾਜਾ ਰਣਜੀਤ ਸਿੰਘ ਨੇ ਤਿਆਰ ਕਰਵਾਇਆ ਹੋਇਆ। ਇਹਨੂੰ ਗਰਮ ਰੁੱਤ ਮਹਿਲ ਵੀ ਕਿਹਾ ਜਾਂਦਾ ਵਾ ਤੇ ਇਹਨੂੰ ਕੰਪਨੀ ਮਹਿਲ ਵੀ ਕਹਿੰਦੇ ਆ। ਇਹ ਆ ਸਾਰਾ ਇਹਦੀ ਹਿਸਟਰੀ। ਸੋ ਇੱਧਰਲੇ ਪਾਸੇ ਜੇ ਆਪਾਂ ਆਉਂਦੇ ਹਾਂ, ਇੱਧਰ ਉਹਨਾਂ ਦੀ ਯਾਦ ਵਿੱਚ ਜਿੱਦਾਂ ਮਹਾਰਾਜਾ ਰਣਜੀਤ ਸਿੰਘ ਸਿੱਖਾਂ ਦਾ ਰਾਜ ਉਹਨਾਂ ਨੇ ਕੀਤਾ, ਤਾਂ ਇੱਕ ਨਿਸ਼ਾਨ ਸਾਹਿਬ ਵੀ ਸੁਸ਼ੋਭਿਤ ਹੈ ਇੱਥੇ। ਬਾਕੀ ਇੱਧਰਲੇ ਪਾਸੇ ਥੋੜ੍ਹਾ ਜਿਹਾ ਬੈਠਣ ਨੂੰ ਬਣਾਇਆ ਹੋਇਆ ਥਾਂ। ਵਧੀਆ ਜਗ੍ਹਾ ਬਣੀ ਹੋਈ ਆ, ਥੋੜ੍ਹੀ ਜਿਹੀ ਮੇਨਟੇਨ ਇਹਨਾਂ ਨੇ ਘੱਟ ਕੀਤੀ ਹੋਈ ਆ, ਪਰ ਜਗ੍ਹਾ ਬਹੁਤ ਸੋਹਣੀ ਹੋਊਗੀ ਉਸ ਟਾਈਮ ਦੇ ਵਿੱਚ ਜਦੋਂ ਸਾਂਭ ਸੰਭਾਲ ਰੱਖਦੇ ਹੋਣੇ ਆ ਨਾ, ਮਹਾਰਾਜਾ ਸਾਡੇ ਇਹਦੇ ਵਿੱਚ ਰਹਿੰਦੇ ਹੋਣਗੇ, ਉਹਨਾਂ ਦਾ ਪਰਿਵਾਰ ਰਹਿੰਦਾ ਹੋਊਗਾ, ਤਾਂ ਬਹੁਤ ਸੋਹਣਾ ਲੱਗਦਾ ਹੋਣਾ ਹੈ ਮੈਨੂੰ ਲੱਗਦਾ, ਕਿਉਂਕਿ ਹੁਣ ਹੀ ਬਹੁਤ ਸੋਹਣਾ ਲੱਗਦਾ। ਦੇਖੋ ਕਿੰਨੀ ਕੁਦਰਤ ਦੀ ਗੋਦ 'ਚ ਬਣਿਆ ਹੋਇਆ ਹੈ ਮਹਾਰਾਜਾ ਰਣਜੀਤ ਸਿੰਘ ਦਾ ਗਰਮ ਗਰਮ ਰੁੱਤ ਮਹਿਲ। ਸੋ ਜਿਹੜੀ ਇੰਨੀ ਹਿਸਟਰੀ ਆ ਮੈਨੂੰ ਔਨਲਾਈਨ ਨਹੀਂ ਮਿਲੀ ਸੀ, ਜਿਹੜੀ ਮੈਨੂੰ ਇੱਥੇ ਪੜ੍ਹ ਕੇ ਪਤਾ ਲੱਗਿਆ, ਕਿਉਂਕਿ ਮੈਂ ਤਾਂ ਇੱਥੇ ਜਦੋਂ ਵੇਖਣ ਆਇਆ ਸੀ ਮੈਨੂੰ ਲੱਗਿਆ ਸੀਗਾ ਰਾਮ ਬਾਗ ਆ, ਤੇ ਮੈਨੂੰ ਲੱਗਿਆ ਸੀਗਾ ਸ਼ਾਇਦ ਕੋਈ ਧਾਰਮਿਕ ਰਿਲੇਟਡ ਹੋਣਾ। ਜਿੱਦਾਂ ਹੀ ਮੈਂ ਅੰਦਰ ਐਂਟਰ ਹੋਇਆ ਤਾਂ ਆਜ਼ਾਦੀ ਦਾ ਕੁਛ ਇਹਦੇ ਨਾਲ ਲਿੰਕ ਲੱਗਿਆ। ਇੱਕ ਸਾਹਮਣੇ ਵੀ ਬਣਿਆ ਹੋਇਆ ਵਾ, ਇਹ ਵੀ ਮੇਰੇ ਹਿਸਾਬ ਨਾਲ ਸ਼ਾਇਦ ਮੁੰਸ਼ੀ ਖਾਨਾ ਹੋਊਗਾ। ਰਸਤੇ ਬਣੇ ਹੋਏ ਆ ਸਾਰਾ, ਤੁਸੀਂ ਦੇਖ ਸਕਦੇ ਹੋ ਨਾ, ਥੱਲੇ ਟਾਈਲਾਂ ਲੱਗੀਆਂ ਹੋਈਆਂ ਨੇ ਇਹਦੇ ਵਿੱਚ, ਤੇ ਚਾਰੋਂ ਪਾਸੇ ਆਪਣੇ ਨੂੰ ਹਰਿਆਲੀ ਹਰਿਆਲੀ ਆ, ਦਰਖਤ ਆ ਸਾਰੇ ਪਾਸੇ।
ਉੱਧਰ ਬਾਈ ਜੀ ਖੜ੍ਹੇ ਵੀ ਹੋਏ ਆ, ਇੱਕ ਦੇਖ ਰਹੇ ਆ ਉਹ ਵੀ ਮੇਰੇ ਵਾਂਗੂ। ਸੋ ਜਿਵੇਂ ਇਹਨਾਂ ਨੇ ਦੱਸਿਆ ਸੀ ਕਿ ਇਹਦੇ ਅੰਦਰ ਮੁੰਸ਼ੀ ਖਾਨੇ ਬਣੇ ਹੋਏ ਆ, ਤਹਿਖਾਨੇ ਬਣੇ ਹੋਏ ਆ, ਕਾਫੀ ਕੁਛ ਬਣਿਆ ਹੋਇਆ ਇਹਦੇ ਵਿੱਚ। ਜਿਵੇਂ ਮੈਂ ਪਹਿਲੀ ਵਾਰੀ ਆਇਆ ਵਾਂ, ਮੈਂ ਮਗਰਲੇ ਗੇਟ ਤੋਂ ਐਂਟਰ ਹੋਇਆ ਵਾਂ। ਸੋ ਆਪਾਂ ਦਿਖਾ ਸਰ ਤੁਹਾਨੂੰ ਸਾਰਾ ਹੀ ਦੇਣਾ ਵਾ। ਆਹ ਦੇਖੋ, ਇੱਕ ਤਾਂ ਆਹ ਰਾਹ ਬਣਿਆ ਹੋਇਆ, ਇਹਦੇ ਲਈ ਇੱਧਰੋਂ ਦੀ ਲੋਕ ਘੱਟ ਜਾਂਦੇ ਆ, ਪਰ ਜਿਹੜਾ ਮੇਨ ਰਾਹ ਵਾ ਇੱਧਰ ਸੱਜੇ ਹੱਥ ਆ, ਇਹ ਰਸਤਾ ਸਾਫ਼ ਆ। ਸੋ ਆਪਾਂ ਹੁਣ ਇੱਧਰੋਂ ਹੀ ਚੱਲਦੇ ਹਾਂ ਕਿਉਂਕਿ ਆਪਾਂ ਨੇੜੇ ਹੀ ਜਾਣਾ ਵਾ, ਬਾਹਲਾ ਦੂਰ ਨਹੀਂ ਜਾਣਾ। ਇੱਥੇ ਸਾਰਾ ਘੁੰਮ ਕੇ ਦੇਖਦੇ ਹਾਂ, ਨਾਲੇ ਮੈਂ ਤੁਹਾਨੂੰ ਦਿਖਾਉਣਾ ਸਾਰਾ ਇਹ। ਪਰ ਬਈ ਸੋਹਣਾ ਬਹੁਤ ਲੱਗਦਾ ਮੈਨੂੰ ਤਾਂ ਨਾ ਇਹ, ਜਿਵੇਂ ਕੁਦਰਤ ਦੇ ਵਿੱਚ ਆ ਕੇ ਬਹਿਣਾ ਹੋਵੇ ਸ਼ਾਂਤੀ ਦੇ ਵਿੱਚ, ਚਿੜੀਆਂ ਚਹਿਕਦੀਆਂ ਹੋਣ, ਮੈਨੂੰ ਤਾਂ ਬਹੁਤ ਵਧੀਆ ਲੱਗਦਾ ਹੁੰਦਾ। ਅੱਜ ਦੀ ਜਨਰੇਸ਼ਨ ਤਾਂ ਇਸ ਚੀਜ਼ ਤੋਂ ਬਹੁਤ ਦੂਰ ਹੋਈ ਪਈ ਆ। ਸੋ ਉਹਨਾਂ ਵਿੱਚ ਮੈਂ ਵੀ ਇੱਕ ਹੈਗਾ ਵਾਂ, ਮੈਂ ਵੀ ਕੋਈ ਬਾਹਲੇ ਪੁਰਾਣੇ ਵਿਚਾਰਾਂ ਦਾ ਬੰਦਾ ਨਹੀਂ ਹੈਗਾ। ਬਾਕੀ ਤੁਹਾਨੂੰ ਦਿਖਾਉਣ ਦੇ ਨਾਲ ਨਾਲ ਮੈਨੂੰ ਮੇਰਾ ਵੀ ਨਾਲ ਦੇਖਿਆ ਜਾਂਦਾ ਵਾ। ਇੱਕ ਇਮਾਰਤ ਆਹ ਬਣੀ ਹੋਈ ਆ ਪੁਰਾਣੀ ਉਸ ਟਾਈਮ ਦੀ, ਗੇਟ ਇਹਦਾ ਪਰਲੇ ਹੱਥ ਲੱਗਿਆ ਹੋਇਆ, ਟੱਪ ਕੇ ਚੱਲਦੇ ਆ। ਇੱਥੇ ਬਾਈ ਜੀ ਨੇ ਪੰਛੀਆਂ ਨੂੰ ਪਾਣੀ 'ਚ ਚੋਗਾ ਵਗੈਰਾ ਰੱਖ ਰਹੇ ਸੀਗੇ। ਸੋ ਦੂਰੋਂ ਦਿਖਾ ਦੇਣਾ ਤੁਹਾਨੂੰ, ਦੂਰੋਂ ਇੱਕ ਇਹ ਜੋ ਦੂਰੋਂ ਇਹਦੀ ਇੱਦਾਂ ਦੀ ਝਲਕ ਲੱਗਦੀ ਹੈ। ਇਹਦੇ ਵਿੱਚ ਆ ਕੇ ਤਾਂ ਮੈਂ ਦੇਖਿਆ ਘੁੰਮਣ ਵਾਲਾ ਹੀ ਕੰਮ ਆ। ਆਹ ਦੇਖੋ, ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਬੈਕ ਸਾਈਡ ਤੋਂ ਆ ਗਿਆ। ਇਹਦਾ ਨਾਮ ਬਾਰਾਦਰੀ ਆ, ਇਹਨੂੰ ਬਾਰਾਦਰੀ ਕਹਿੰਦੇ ਆ। ਹਾਂ, ਮੁੰਸ਼ੀ ਖਾਨਾ ਸ਼ਾਹ ਵਾਲਾ ਵਾ। ਮੈਂ ਸਮਝਦਾ ਸੀ ਉਹ ਮੁੰਸ਼ੀ ਖਾਨਾ ਵਾ, ਪਰ ਮੁੰਸ਼ੀ ਖਾਨਾ ਆਹ ਵਾ। ਆਹ ਸਾਰਾ ਮੁੰਸ਼ੀ ਖਾਨਾ ਬਣਿਆ ਹੋਇਆ, ਇਹਨਾਂ ਨੇ ਥੋੜ੍ਹਾ ਰੈਨੋਵੇਟ ਵੀ ਕੀਤਾ ਹੋਇਆ। ਮੈਂ ਤੁਹਾਨੂੰ ਚਾਰੋਂ ਪਾਸੇ ਦਿਖਾ ਵੀ ਦਿੰਦਾ ਮੈਂ ਕਿੱਦਾਂ ਦੀ ਜਗ੍ਹਾ 'ਤੇ ਘੁੰਮਣ ਲੱਗਿਆ ਹੋਇਆ ਮੈਂ ਇਸ ਟਾਈਮ। ਦੇਖੋ ਬਈ, ਆਹ ਤਾਂ ਬਹੁਤ ਸੋਹਣਾ ਬਣਿਆ ਹੋਇਆ ਵਾ। ਇਹਦੀ ਇਹਨਾਂ ਨੇ ਨਕਾਸ਼ੀ ਦੁਬਾਰਾ ਕੀਤੀ ਹੋਈ ਆ, ਕਿਉਂਕਿ ਉਸ ਟਾਈਮ ਦੇ ਵਿੱਚ ਤਾਂ ਇੰਨੀ ਪੁਰਾਣੀ ਰਹਿੰਦੀ ਨਹੀਂ ਹੈਗੀ। ਮੈਂ ਥੋੜ੍ਹਾ ਜਿਹਾ ਪਿੱਛੇ ਹੋ ਕੇ ਦਿਖਾਉਂਦਾ ਤੁਹਾਨੂੰ, ਦੇਖੋ ਕਿੰਨਾ ਸੋਹਣਾ ਲੱਗਦਾ ਵਾ। ਇਹ ਸਾਰਾ ਆਪਾਂ ਨਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਬਾਗ ਦੇਖ ਰਹੇ ਹਾਂ, ਉਹਨਾਂ ਦਾ ਮਹਿਲ ਦੇਖ ਰਹੇ ਹਾਂ। ਥੱਲੇ ਵੀ ਇਹਨਾਂ ਨੇ ਪੱਥਰ ਲਾਇਆ ਹੋਇਆ, ਉਹ ਤਾਂ ਸ਼ੀਸ਼ਾ ਰੱਖਿਆ ਹੋਇਆ, ਸ਼ੀਸ਼ੇ ਦਾ ਬਣਾਇਆ ਹੋਇਆ ਵਿਚਾਲੋਂ ਇਹਨਾਂ ਨੇ। ਇਹ ਅੰਦਰੋਂ ਕੁਛ ਇੱਦਾਂ ਦਾ ਦੇਖਣ ਨੂੰ ਮਿਲਦਾ ਆਪਾਂ ਨੂੰ। ਉੱਤੇ ਇਹਦੇ ਬਾਲੇ ਲੱਗੇ ਹੋਏ ਆ, ਗਾਡਰ ਬਾਲਾ ਪਿਆ ਹੋਇਆ ਵਾ। ਜਿਵੇਂ ਪੁਰਾਣੇ ਕਿਲ੍ਹੇ ਨਹੀਂ ਬਣਦੇ, ਪੁਰਾਣੀ ਵਾਲੀ ਕਿਲ੍ਹਿਆਂ ਵਾਲੀ ਇੱਟ ਜਿਹੜੀ ਹੁੰਦੀ ਸੀ, ਸਾਰਾ ਉਹਦਾ ਬਣਾਇਆ ਹੋਇਆ ਇਹਨਾਂ ਨੇ। ਆਹ ਅੰਦਰਲੇ ਪਾਸੇ ਆ ਜਾਂਦੇ ਗੇਟ ਇਹਨਾਂ ਦੇ ਛੋਟੇ ਛੋਟੇ ਹੀ ਆ, ਜਿਵੇਂ ਮੇਰਾ ਕੱਦ ਸੁੱਖ ਨਾਲ ਲੰਬਾ ਹੀ ਆ, ਤਾਂ ਮੇਰੇ ਬਰਾਬਰ ਸਰਾਬਰ ਹੀ ਆ ਜਾਂਦਾ ਹੈ।
ਹਨੇਰਾ ਵਾ ਅੰਦਰ ਜਮਾ, ਆਵਾਜ਼ ਤਾਂ ਗੂੰਜਦੀ ਹੈ ਇੱਥੇ ਆ ਕੇ ਮੇਰੀ। ਇੱਧਰਲੇ ਪਾਸੇ ਪੁਰਾਣਾ ਗੇਟ ਆ ਜਾਂਦਾ, ਤੁਹਾਨੂੰ ਗੇਟ ਮੈਂ ਨੇੜਿਓਂ ਜਾ ਕੇ ਦਿਖਾਉਣਾ। ਆਹ ਪੁਰਾਣਾ ਗੇਟ ਸਾਰਾ ਉਦੋਂ ਦਾ ਲੱਗਿਆ ਹੋਇਆ, ਉਦੋਂ ਦਾ ਤਾਂ ਨਹੀਂ ਹੋਣਾ, ਹੁਣ ਤਾਂ ਇਹਨਾਂ ਨੇ ਡਿਜ਼ਾਈਨ ਪੁਰਾਣਾ ਕੀਤਾ ਹੋਇਆ। ਉਹ ਵਾਲਾ ਗੇਟ ਤਾਂ ਹੁਣ ਤੱਕ ਤੁਹਾਨੂੰ ਪਤਾ ਕਿੱਥੇ ਰਹਿੰਦਾ, ਇੰਨੇ ਸਾਲ ਪੁਰਾਣਾ, 1819 ਦਾ ਬਣਿਆ ਹੋਇਆ। ਸਾਰਾ ਸਟਰਕਚਰ ਆਪਾਂ ਦੇਖਦੇ ਹਾਂ ਮੁੰਸ਼ੀ ਖਾਨੇ ਦਾ। ਚਲੋ ਹੁਣ ਆਪਾਂ ਇੱਥੋਂ ਪਹਿਲਾਂ ਖੱਬੇ ਹੱਥ ਨੂੰ ਜਾਂਦੇ ਹਾਂ, ਇੱਧਰ ਨੂੰ ਦੇਖਦੇ ਹਾਂ ਆਪਾਂ। ਇੱਧਰ ਵੀ ਇੱਕ ਉਹ ਪਾਣੀ ਦਾ ਚੁਬੱਚਾ ਜਿਹਾ ਬਣਿਆ ਹੋਇਆ ਸੀਗਾ, ਜਿਵੇਂ ਪਰਲੇ ਹੱਥ ਬਣਿਆ ਹੋਇਆ ਸੀਗਾ। ਆਹ ਸਾਰੇ ਨਾ ਦੇਖੋ ਤੁਸੀਂ ਪਹਿਲਾਂ ਵਾਂਗੂ, ਜਿਵੇਂ ਪਹਿਲਾਂ ਰਾਹਾਂ ਦੇ ਸਾਈਡ 'ਤੇ ਦਰਖਤ ਲਾਏ ਜਾਂਦੇ ਛੋਟੇ ਛੋਟੇ, ਇੱਥੇ ਹੁਣ ਵੀ ਉਵੇਂ ਲਾਏ ਹੋਏ ਆ। ਬਾਕੀ ਬਾਰਿਸ਼ਾਂ ਦੇ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਪਤਾ ਝਾੜੀਆਂ ਵੀ ਜ਼ਿਆਦਾ ਹੋ ਜਾਂਦੀ ਆਹ ਦਿਨਾਂ ਦੇ ਵਿੱਚ, ਸੋ ਉਹਦੇ ਕਰਕੇ ਵੀ ਆਹ ਦਿਨਾਂ 'ਚ ਜ਼ਿਆਦਾ ਹੋਈਆਂ ਹੋਈਆਂ ਨੇ। ਬਾਕੀ ਵਧੀਆ ਲੱਗ ਰਿਹਾ ਬਾਈ ਉਰੇ ਆ ਕੇ ਨਾ, ਨਾ ਤਾਂ ਕਰਾਊਡ ਆ, ਨਾ ਜ਼ਿਆਦਾ ਰੌਲਾ ਸੁਣ ਰਿਹਾ ਮੈਨੂੰ, ਸ਼ੋਰ ਸ਼ਰਾਬਾ। ਇੱਕ ਅੱਜ ਮੌਸਮ ਬਹੁਤ ਸੋਹਣਾ ਵਾ, ਸੋ ਸਾਰੀਆਂ ਚੀਜ਼ਾਂ ਇਕੱਠੀਆਂ ਹੋਈਆਂ ਹੋਈਆਂ ਨੇ। ਆਪਾਂ ਇੰਨੀ ਦੂਰ ਆ ਗਏ ਉਹਦੇ ਤੋਂ। ਘੁੰਮ ਕੇ ਮੈਂ ਤੁਹਾਨੂੰ ਤਾਂ ਦਿਖਾ ਦਿੰਦਾ ਹੁੰਦਾ, 360 ਵਿਊ ਆ ਜਾਂਦਾ ਉਹਦੇ ਨਾਲ, ਨਾਲੇ ਚੱਲ ਤੁਹਾਨੂੰ ਪਤਾ ਲੱਗ ਜਾਂਦਾ ਮੈਂ ਕਿੱਥੇ ਘੁੰਮੀ ਜਾਂਦਾ ਵਾਂ, ਮੇਰੇ ਆਸੇ ਪਾਸੇ ਕਿੱਦਾਂ ਦਾ ਮਾਹੌਲ ਆ। ਤੇ ਤੁਸੀਂ ਵੀ ਕਦੋਂ ਅੰਮ੍ਰਿਤਸਰ ਆਵੋ ਤੇ ਦੇਖ ਸਕਦੇ ਹੋ ਆ ਕੇ ਵੀ ਇਹ ਕਿੱਦਾਂ ਦਾ ਬਣਿਆ ਹੋਇਆ। ਗੂਗਲ ਮੈਪ 'ਤੇ ਸਰਚ ਕਰ ਲਿਓ ਤੇ ਉੱਥੇ ਸਾਰਾ ਇਹ ਤੁਹਾਨੂੰ ਉਹਦਾ ਨਕਸ਼ਾ ਆ ਜਾਊਗਾ ਬਣਿਆ ਹੋਇਆ। ਸੋ ਆਹ ਆਪਣਾ ਉਹ ਕਿਲ੍ਹਾ ਆ ਗਿਆ, ਗਰਮ ਰੁੱਤ ਮਹਿਲ, ਮਹਾਰਾਜਾ ਰਣਜੀਤ ਸਿੰਘ ਜੀ ਦਾ ਮਹਿਲ। ਸਾਹਮਣੇ ਇਹਦੇ 'ਚ ਬੱਚਾ ਤਿਆਰ ਕੀਤਾ ਹੋਇਆ ਵਾ। ਇੱਥੇ ਆਪਾਂ ਨੂੰ ਇੱਕ ਤੰਬੂ ਲਾਇਆ ਦੀਂਦਾ ਵਾ। ਬਾਬਾ ਜੀ ਇਤਿਹਾਸਕ ਕਿਲ੍ਹਾ ਹੈ।
ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ, ਬਾਜੋ।
ਤੇ ਹਾਂਜੀ ਮੈਨੂੰ ਦੱਸ ਦਿਓ, ਕੋਈ ਗੱਲ ਨਹੀਂ, ਬਸ ਭੁੱਲ ਜਾਓ ਚੱਲਦਾ ਇਹ।
ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਇਹ ਮਹਾਰਾਜਾ ਰਣਜੀਤ ਸਿੰਘ ਜੀ ਨੇ ਕੁੰਵਰ ਨੌ ਨਿਹਾਲ ਦੇ ਜਨਮ ਦੇ ਉੱਤੇ ਇਹ ਬਾਗ ਹੀ ਜਿਹੜਾ ਬਣਵਾਇਆ ਸੀ। ਇਹ 84 ਕਿੱਲੇ ਦੇ ਰਕਬੇ ਦੇ ਵਿੱਚ ਇਹ ਬਾਗ ਬਣਿਆ।
ਅੱਛਾ ਜੀ, ਠੀਕ ਹੈ ਜੀ,
ਇਹ ਵਰਲਡ ਦਾ ਉਸ ਸਮੇਂ ਦਾ ਇੱਕ ਅਜੂਬਾ ਹੀ ਮੰਨ ਲਓ ਤੁਸੀਂ ਵੀ ਇੰਨਾ ਖੂਬਸੂਰਤ ਹੀ ਇਹ।
ਠੀਕ ਹੈ ਜੀ।
ਤੇ ਜਦੋਂ ਇਸ ਦੇ ਨਾਮ ਰੱਖਣ ਦੀ ਵਾਰੀ ਆਈ ਤਾਂ ਮੰਤਰੀਆਂ ਨੇ ਕਿਹਾ ਵੀ ਰਣਜੀਤ ਬਾਗ ਰੱਖ ਦਿੰਦੇ ਆ, ਜਾਂ ਕੰਵਰ ਨੌ ਨਿਹਾਲ ਬਾਗ ਰੱਖ ਦਿੰਦੇ ਆ।
ਅੱਛਾ ਜੀ। ਠੀਕ ਹੈ ਜੀ।
ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਗੁਰੂ ਰਾਮਦਾਸ ਜੀ ਦੇ ਪ੍ਰਤੀ ਸ਼ਰਧਾ ਦੇ ਕਾਰਨ ਉਹਨਾਂ ਨੇ ਇਸ ਦਾ ਨਾਂ ਰਾਮ ਬਾਗ ਰੱਖਿਆ।
ਅੱਛਾ ਜੀ।
ਹਾਂਜੀ ਜੀ।
ਅੱਛਾ, ਤਾਂ ਰਾਮ ਬਾਗ ਨਾਮ ਆ। ਠੀਕ ਆ, ਠੀਕ ਹੈ ਜੀ।
ਤੇ ਇਹ 1818 ਈਸਵੀ ਦੇ ਵਿੱਚ ਸ਼ੁਰੂ ਹੋਇਆ ਤੇ 1839 ਦੇ ਵਿੱਚ ਜਾ ਕੇ ਕੰਪਲੀਟ ਹੋਇਆ।
ਠੀਕ ਹੈ ਜੀ।
ਕੰਪਲੀਟ ਹੋਣ ਤੋਂ ਬਾਅਦ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਜੀ ਕਿਲ੍ਹਾ ਗੋਬਿੰਦਗੜ੍ਹ ਸਾਹਿਬ ਰਹਿੰਦੇ ਸੀ ਤੇ ਉਸ ਤੋਂ ਬਾਅਦ ਇੱਥੇ ਸਮਰ ਪੈਲਸ ਦੇ ਵਿੱਚ ਰਹਿਣਾ ਸ਼ੁਰੂ ਕਰਤਾ ਉਹਨਾਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਗਰਮੀਆਂ ਦੀ ਰੁੱਤ ਦੇ 3 ਮਹੀਨੇ ਇੱਥੇ ਹੀ ਬਤੀਤ ਕਰਦੇ।
ਬਣਿਆ ਤਾਂ ਬਹੁਤ ਸੋਹਣਾ ਬਣਿਆ ਹੋਇਆ, ਮੈਂ ਦੇਖਿਆ ਸਾਰਾ ਹੈ ਨਾ, ਬਹੁਤ ਖੁੱਲ੍ਹਾ ਡੁੱਲਾ ਹੈ ਨਾ, ਕੁਦਰਤ ਦੀ ਗੋਦ ਵਿੱਚ ਬਣਿਆ ਹੋਇਆ।
ਹਾਂਜੀ, ਨਹੀਂ ਬਹੁਤ ਵਧੀਆ ਬਣਿਆ।
ਜਿਵੇਂ ਮੈਂ ਸਾਰਾ ਘੁੰਮ ਰਿਹਾ ਸੀ, ਮੈਨੂੰ ਵੀ ਜਿਵੇਂ ਅੱਜ ਦੇ ਟਾਈਮ ਵੀ ਬਹੁਤ ਵਧੀਆ ਲੱਗਿਆ ਸੱਚ ਦੱਸਣ ਤੋਂ ਘੁੰਮ ਕੇ ਨਾ, ਕਿਉਂਕਿ ਜਿਵੇਂ ਆਪਾਂ
ਹਾਂਜੀ ਹਾਂਜੀ, ਇਹ ਵੀ ਨਲਾਇਕੀ ਹੋ ਗਈ ਆ ਹੁਣ, ਥੋੜ੍ਹੀ ਸਾਫ਼ ਸਫਾਈ ਹੋਵੇ ਤਾਂ ਹੋਰ ਵਧੀਆ ਲੱਗਦਾ।
ਹੋਰ ਲੱਗੇ। ਹਾਂਜੀ ਹਾਂਜੀ, ਉਹੀ ਮੈਂ ਵੀ ਦੱਸ ਰਿਹਾ ਸੀ ਵੀਡੀਓ 'ਚ, ਮੈਂ ਕਿਹਾ ਥੋੜ੍ਹਾ ਜਿਹਾ ਮੇਨਟੇਨ ਕੀਤਾ ਜਾਵੇ ਨਾ, ਅਤੇ ਕੁਛ ਆ ਬਰਸਾਤਾਂ ਵਿੱਚ ਥੋੜ੍ਹਾ ਜ਼ਿਆਦਾ ਵੀ ਹੋ ਜਾਂਦਾ ਨਾ, ਬੂਟੀ ਜ਼ਿਆਦਾ ਹੋ ਜਾਂਦੀ ਆ।
ਆਹ ਲਾਗੇ ਬੰਨੇ ਵੇਖ ਲਓ ਆ ਬੂਟੀ। ਹਾਂਜੀ, ਬਰਸਾਤਾਂ 'ਚ ਹੋ ਜਾਂਦਾ, ਬੂਟੀ ਜ਼ਿਆਦਾ ਹੋ ਜਾਂਦੇ, ਪਰ ਇਹ ਆ ਵੀ ਕਰਮਚਾਰੀਆਂ ਦੀ ਕਮੀ ਆ।
ਅੱਛਾ ਜੀ।
ਕਾਰਪੋਰੇਸ਼ਨ ਦੇ ਅੰਡਰ ਕੰਮ ਕਰਕੇ ਕੋਈ ਖੁਸ਼ ਨਹੀਂ ਹੈਗਾ।
ਇਹ ਵੀ ਗੱਲ ਤੁਹਾਡੀ ਸਹੀ ਹੈ ਜੀ, ਬਿਲਕੁਲ। ਆ ਜਿਵੇਂ ਹੁਣ ਸਾਈਡ 'ਤੇ ਹੈ ਨਾ, ਜਿੰਨੀਆਂ ਹੋਈ ਹੋਈ ਆ ਬੂਟੀ ਸਾਰੀ ਜੇ ਸਾਫ਼ ਕੀਤੀ ਜਾਵੇ, ਸੋ ਕਿੰਨੀ ਸੋਹਣੀ ਇਹ ਜਗ੍ਹਾ ਬਣ ਜਾਵੇ।
ਹਾਂਜੀ, ਬਹੁਤ ਵਧੀਆ। ਜਿਹੜਾ ਵੀ ਟੂਰਿਸਟ ਆਉਂਦਾ, ਫੋਰਨ ਦਾ ਆਉਂਦਾ ਵਾ, ਆਪਣਾ ਆਉਂਦਾ, ਉਹ ਇਹ ਗੱਲ ਕਹਿੰਦਾ ਵੀ ਇਹ ਸਾਫ਼ ਸਫਾਈ ਜ਼ਰੂਰੀ ਆ, ਤੇ ਇਹ ਹੈ ਵੀ ਜ਼ਰੂਰੀ ਆ, ਕਿਉਂਕਿ ਜਿੰਨੇ ਇੱਥੇ ਪੁਰਾਤਨ ਦਰਖਤ ਨੇ, ਇਹ ਆਕਸੀਜਨ ਦਾ ਭੰਡਾਰ ਆ ਬਾਗ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ, ਇਹੀ ਚੀਜ਼ ਮੈਂ ਵੀ ਦੱਸ ਗਿਆ ਟਾਈਮ ਵੀਡੀਓ 'ਚ, ਮੈਂ ਕਿਹਾ ਜਿੰਨੇ ਮੈਂ ਇੱਥੇ ਚੌੜੇ ਤਣੇ ਦੇਖੇ ਆ ਨਾ, ਅੱਜ ਦੇ ਟਾਈਮ 'ਚ ਬਹੁਤ ਘੱਟ ਦਿੰਦੇ ਆ ਆਪਾਂ ਨੂੰ, ਕਿਉਂਕਿ ਅੱਜ ਪਹਿਲਾਂ ਹੀ ਵੱਢ ਦਿੰਦੇ ਆ।
ਹਾਂਜੀ, ਬਹੁਤ ਘੱਟ ਵੱਢ ਦਿੰਦੇ।
ਉਹ ਉੱਥੇ ਮੈਂ ਸ਼ੁਰੂ 'ਚ ਜਦੋਂ ਆਇਆ ਨਾ, ਉਹ ਬਹੁਤ ਚੌੜਾ ਤਣਾ ਸੀਗਾ ਦਰੱਖਤ ਦਾ, ਵੱਢਿਆ ਜ਼ਰੂਰ ਹੋਇਆ ਸੀਗਾ ਬਹੁਤ।
ਉਹ 200-300 ਸਾਲ ਪੁਰਾਣੇ ਆ, ਦੋ ਤਿੰਨ ਅਜੇ ਖੜੇ ਨੇ।
ਹਾਂਜੀ ਹਾਂਜੀ, 300 ਸਾਲ ਪੁਰਾਣਾ। ਠੀਕ ਹੈ ਜੀ।
ਹਾਂਜੀ, ਉਹਨਾਂ ਦੇ ਵਿੱਚੋਂ ਇਹ ਹਮਾਮ ਆ ਉਹ ਸਾਹਮਣੇ।
ਅੱਛਾ ਜੀ।
ਇੱਥੇ ਵੀ ਜਿੰਨੀਆਂ ਵੀ ਲੇਡੀ ਸੀ, ਰਾਣੀਆਂ ਮਹਾਰਾਣੀਆਂ ਨਹਾਉਂਦੀਆਂ।
ਅੱਛਾ ਜੀ।
ਉਹ ਵੀ ਬਿਲਡਿੰਗ ਹੁਣ ਪੁਰਾਤਨ ਅਜੇ ਬੰਦ ਪਈ ਆ ਜੀ।
ਠੀਕ ਹੈ।
ਹਾਂਜੀ, ਤੇ ਸਮਰ ਪੈਲਸ ਨੂੰ ਮਿਊਜ਼ੀਅਮ ਦੇ ਵਿੱਚ ਤਬਦੀਲ ਕਰਤਾ, ਇੱਕ ਪੈਨੋਰਾਮਾ ਟੈਕਨੋਲੋਜੀ ਦਾ ਬਣਾਇਆ।
ਅੱਛਾ ਜੀ।
ਤੇ ਜਿਹੜੀ ਇਹਦੇ ਬੁੱਤ ਦੀ ਟੈਕਨੋਲੋਜੀ ਆ, ਉਹ ਆਪਣਾ ਸਿਲੀਕੋਨ ਦੇ ਟੈਕਨੋਲੋਜੀ ਦੇ ਨਾਲ ਬੁੱਤ ਬਣੇ ਨੇ।
ਠੀਕ ਹੈ ਜੀ।
ਨਾਰਮਲ ਇੱਕ ਦਿਖਦੇ ਨੇ ਆਦਮੀ ਦੇ ਰੂਪ 'ਚ,
ਹਾਂਜੀ ਹਾਂਜੀ, ਜਮਾਂ ਹੀ ਆਪਾਂ ਨੂੰ ਅਸਲੀ ਵਰਗੇ ਲੱਗਦੇ ਆ।
ਅਸਲੀ ਵਰਗੇ ਲੱਗਦੇ ਨੇ।
ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਬੜਾ ਵਧੀਆ ਖਜ਼ਾਨਾ ਵਾ।
ਅੱਛਾ ਅੱਛਾ।
ਇਹ ਸਰਕਾਰਾਂ ਦੀ ਇੱਕ ਬਹੁਤ ਵੱਡੀ ਨਲਾਇਕੀ ਹੈ ਜਿਹਦੇ ਕਾਰਨ ਹਾਂ, ਮੰਡੇ ਬੰਦ ਹੁੰਦਾ, ਬਾਕੀ ਐਵਰੀਡੇ ਖੁੱਲ੍ਹਾ ਹੁੰਦਾ।
ਅਤੇ ਅੱਜ ਕਾਹਤੇ ਬੰਦ ਆ? ਸੋਮਵਾਰ ਨੂੰ ਬੰਦ ਹੁੰਦਾ ਹੈ? ਅੱਛਾ, ਵੀਡੀਓ, ਓਕੇ ਓਕੇ।
ਹਾਂਜੀ
ਮਤਲਬ ਮੈਂ ਚਲੋ ਇੱਕ ਦਿਨ ਮੈਂ ਮੰਡੇ ਆ ਗਿਆ ਅਚਾਨਕ।
ਹਾਂਜੀ,
ਅਤੇ ਆਹ ਵਾ ਜਿਵੇਂ ਇੱਥੇ ਬਣੇ ਹੋਏ ਆ ਪਾਣੀ ਦੇ ਵਿੱਚ ਬੱਚੇ ਇਹ?
ਇਹਦੇ ਵਿੱਚ ਫੁਹਾਰਾ ਹੁੰਦਾ ਸੀ ਜੀ, ਬਰਸਾਤੀ ਪਾਣੀ ਦੀ ਨਿਕਾਸੀ ਲਈ ਹੁੰਦਾ ਸੀ।
ਅੱਛਾ, ਫੁਹਾਰਾ ਹੁੰਦਾ ਸੀ।
ਇਹ ਚਾਰੋਂ ਤਰਫ ਇਹਦੇ ਮਾਡਲ ਵੇਖੀਏ ਤਾਂ ਆਪਾਂ ਚਾਰੋਂ ਤਰਫ ਪਾਣੀ ਹੁੰਦਾ ਸੀ, ਸੈਂਟਰ ਦੇ ਵਿੱਚ ਫੁਹਾਰੇ ਲੱਗੇ ਹੁੰਦੇ ਸੀ ਹੀ।
ਠੀਕ ਹੈ। ਅੱਛਾ ਜੀ। ਠੀਕ ਹੈ ਜੀ।
ਹਾਂਜੀ, ਸਾਈਡਾਂ ਦੇ ਫੁੱਲ ਬੂਟੇ ਲੱਗੇ ਹੁੰਦੇ ਸੀ ਤੇ ਬਹੁਤ ਹੀ ਇੱਕ ਵੇਖਣੀ ਵਾਲੀ ਚੀਜ਼ ਸੀ, ਨਜ਼ਾਰਾ ਸੀ। ਹੁਣ ਤੇ ਲੋਕਾਂ ਨੂੰ ਪਤਾ ਨਹੀਂ ਆ। ਹਾਂ, ਸੰਨ 82 ਦੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਨਿਸ਼ਾਨ ਸਾਹਿਬ ਦੀ ਸੇਵਾ ਕਰਵਾਈ ਸੀ।
ਹੁਣ ਤਾਂ ਪਤਾ ਹੀ ਨਹੀਂ ਗਾ ਜੀ। ਅੱਛਾ ਜੀ, ਠੀਕ ਹੈ ਠੀਕ ਹੈ।
ਇਹ ਤੇ ਖਾਲਸਾ ਰਾਜ ਦੀ ਨਿਸ਼ਾਨੀ ਆ।
ਸੋ ਜਿਹੜਾ ਤੁਹਾਨੂੰ ਨਿਸ਼ਾਨ ਸਾਹਿਬ ਤੁਸੀਂ ਦਰਸ਼ਨ ਕਰੇ ਆ ਜੀ, ਉਹ ਆਪਣੇ ਬਾਬਾ ਜੀ ਸੰਤ ਗਿਆਨੀ ਭਿੰਡਰਾਂ ਵਾਲਿਆਂ ਜੀ ਨੇ ਸੇਵਾ ਕਰਵਾਈ ਹੋਈ ਆ। ਜੋ ਤੁਸੀਂ ਉਹ ਦਰਸ਼ਨ ਕੀਤੇ ਆ, ਉਹ ਵੀ ਇੱਕ ਇਤਿਹਾਸ ਸੀਗਾ। ਸੋ ਮੈਨੂੰ ਪਹਿਲਾਂ ਇਹ ਸੀਗਾ ਕਿ ਉਹ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਯਾਦ ਵਿੱਚ ਲੱਗਿਆ ਹੋਇਆ।
ਹਾਂਜੀ,
ਸੋ ਬਾਰ ਬਾਰ ਬਾਬਾ ਜੀ ਨੇ ਮੈਨੂੰ ਇਸ ਚੀਜ਼ ਬਾਰੇ ਜਾਣੂ ਕਰਵਾਇਆ ਵਾ ਕਿ ਉਹ ਬਾਬਾ ਜੀ ਨੇ ਭਿੰਡਰਾਂ ਵਾਲੇ ਸੰਤਾਂ ਜੀ ਨੇ, ਮਹਾਰਾਜ ਜੀ ਨੇ ਕਰਵਾਇਆ ਹੋਇਆ ਵਾ।
ਠੀਕ ਆ, ਠੀਕ ਆ ਬਾਬਾ ਜੀ, ਬਹੁਤ ਬਹੁਤ ਧੰਨਵਾਦ।
ਬੈਕ ਸਾਈਡ ਤੇ ਉਹ ਸੜਕੋਂ ਪਾਰ ਆਪਣਾ ਨਾਮਧਾਰੀਆਂ ਜੀ ਦਾ।
ਅੱਛਾ, ਉਧਰਲੇ ਪਾਸੇ।
ਹਾਂ, ਉਧਰ ਅੰਗਰੇਜ਼ਾਂ ਨੇ ਉਹ ਬੋਹੜ ਦੇ ਨਾਲ ਫਾਂਸੀ।
ਸੋ ਆਪਾਂ ਮਿਲੇ ਹਾਂ ਜੀ ਇੱਥੇ ਬਾਬਾ ਜੀ ਨੂੰ, ਤਾਂ ਬਾਬਾ ਜੀ ਨੇ ਸਾਨੂੰ ਬਹੁਤ ਗੱਲਾਂ ਦੱਸੀਆਂ ਨੇ ਜਿਹੜੀਆਂ ਇੱਥੇ ਇਤਿਹਾਸ ਵਿੱਚ ਵੀ ਨਹੀਂ ਲਿਖੀਆਂ ਹੋਈਆਂ ਸੀਗੀਆਂ। ਸੋ ਉਹਨਾਂ ਤੋਂ ਮੈਨੂੰ ਇਹ ਪਤਾ ਲੱਗਿਆ ਕਿ ਜਿਹੜਾ ਮੈਂ ਤੁਹਾਨੂੰ ਆ ਬਾਹਰੋਂ ਦਿਖਾਇਆ ਵਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਮਹਿਲ, ਇਹਦੇ ਅੰਦਰ ਨਾ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਸਾਰਾ ਬੰਦ ਕੀਤਾ ਹੋਇਆ ਵਾ, ਅਤੇ ਇਹਦੇ ਅੰਦਰ ਲੇਜ਼ਰ ਸ਼ੋਅ ਵੀ ਹੁੰਦਾ ਵਾ। ਇਹਦੇ ਅੰਦਰ ਆਪਾਂ ਜਾ ਸਕਦੇ ਹਾਂ ਜੇ ਤੁਸੀਂ ਜਾਣਾ ਚਾਹੋ ਤਾਂ। ਅਤੇ ਅੱਜ ਮੈਂ ਜਿੱਦਾਂ ਕਿ ਆਇਆ ਹੋਇਆ ਮੰਡੇ ਵਾਲੇ ਦਿਨ, ਅਤੇ ਮੰਡੇ ਵਾਲੇ ਦਿਨ ਇਹ ਨਾ ਬੰਦ ਹੁੰਦਾ ਵਾ। ਸੋ ਇਹ ਨਾ ਤੁਸੀਂ ਮੰਗਲਵਾਰ ਤੋਂ ਲੈ ਕੇ ਬਾਕੀ ਸਾਰੇ ਦਿਨ, ਮਤਲਬ ਇਕੱਲਾ ਹਫ਼ਤੇ ਦੇ ਵਿੱਚੋਂ ਸੋਮਵਾਰ ਛੱਡ ਕੇ ਬਾਕੀ ਸਾਰੇ ਦਿਨ ਇਹ ਖੁੱਲ੍ਹਾ ਹੀ ਹੁੰਦਾ ਵਾ। ਅਤੇ ਇਸ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਵਾਏ ਸੀਗੇ, ਨਿਸ਼ਾਨ ਸਾਹਿਬ ਜੀ ਦੇ, ਸੋ ਇੱਥੇ ਦੀ ਮੈਨੂੰ ਬਾਬਾ ਜੀ ਤੋਂ ਇੱਕ ਹੋਰ ਨਵੀਂ ਹਿਸਟਰੀ ਪਤਾ ਲੱਗੀ ਹੈ। ਸੋ ਜਿਹੜੀ ਇਹ ਵਾਲਾ ਨਿਸ਼ਾਨ ਸਾਹਿਬ ਜੀ ਦਾ ਨਿਰਮਾਣ ਕਰਵਾਇਆ, ਉਹ ਸੰਤ ਭਿੰਡਰਾਂ ਵਾਲੇ ਜਰਨੈਲ ਸਿੰਘ ਜੀ ਨੇ ਕਰਵਾਇਆ ਹੋਇਆ, ਸੰਤ ਜਰਨੈਲ ਭਿੰਡਰਾਂ ਵਾਲਿਆਂ ਨੇ ਕਰਵਾਇਆ ਹੋਇਆ। ਸੋ ਇਹ ਉਹਨਾਂ ਨੇ ਇੱਥੇ ਨਿਰਮਾਣ ਕਰਵਾਇਆ ਸੀਗਾ। ਸੋ ਇਹ ਦੋ ਚੀਜ਼ਾਂ ਮੈਨੂੰ ਬਾਬਾ ਜੀ ਤੋਂ ਪਤਾ ਲੱਗੀਆਂ ਨੇ, ਤੇ ਉਹ ਇੱਥੇ ਖਿਆਲ ਵੀ ਰੱਖਦੇ ਆ ਇਹਨਾਂ ਸਾਰੇ ਇਤਿਹਾਸਿਕ ਬਿਲਡਿੰਗ ਦਾ ਜਿਹੜਾ ਨਿਰਮਾਣ ਉਸ ਟਾਈਮ ਦੇ ਵਿੱਚ ਹੋਇਆ ਹੋਇਆ। ਤੋ ਜਿਵੇਂ ਕਿ ਦੱਸਦੇ ਸੀ ਮਹਾਰਾਜਾ ਰਣਜੀਤ ਸਿੰਘ ਦਾ ਇਹ ਗਰਮ ਰੁੱਤ ਮਹਿਲ ਆ, ਤੋ ਮਤਲਬ ਗਰਮੀਆਂ ਦੇ ਵਿੱਚ ਆ ਕੇ ਇੱਥੇ ਨਿਵਾਸ ਕਰਦੇ ਹੁੰਦੇ ਸੀਗੇ। ਅਤੇ ਸਾਰਾ ਇਹ ਨਾ ਉਵੇਂ ਦਾ ਪੁਰਾਣੀ ਵਾਲਾ ਇਤਿਹਾਸ ਰੱਖਿਆ ਹੋਇਆ ਵਾ, ਇਹਦੇ ਵਿੱਚ ਕੋਈ ਜ਼ਿਆਦਾ ਨਵੀਨੀਕਰਨ ਨਹੀਂ ਕੀਤਾ ਕਿ ਜਿਹੜਾ ਢਹਿਆ ਵਾ, ਢਹਿ ਗਿਆ ਸੀਗਾ, ਖਰਾਬ ਹੋ ਗਿਆ ਸੀ, ਇਕੱਲਾ ਉਹਦੇ 'ਚ ਬਦਲਾਅ ਕੀਤਾ ਹੋਇਆ। ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਥੋੜ੍ਹਾ ਜਿਹਾ ਇਹਨੂੰ ਨਾ ਸੰਭਾਲਣ ਦੀ ਲੋੜ ਆ, ਸੰਭਾਲਿਆ ਨਹੀਂ ਹੋਇਆ ਕਿਸੇ ਨੇ, ਸਾਂਭ ਸੰਭਾਲ ਘੱਟ ਕੀਤੀ ਹੋਈ ਆ। ਸੋ ਉਹਦੇ ਕਰਕੇ ਜਿਹੜਾ ਆਪਾਂ ਨੂੰ ਸਾਈਡਾਂ 'ਤੇ ਆ ਥੋੜ੍ਹਾ ਜਿਹਾ ਜ਼ਿਆਦਾ ਹੀ ਘਾਹ ਫੂਸ ਦੇਖਣ ਨੂੰ ਮਿਲਦਾ। ਚਲੋ ਹਰਿਆਲੀ ਜ਼ਰੂਰ ਹੈਗੀ ਆ, ਪਰ ਇਹ ਹੈ ਕਿ ਜਿਵੇਂ ਲੋੜ ਤੋਂ ਜ਼ਿਆਦਾ ਹੈ, ਜਿਵੇਂ ਹੁਣ ਤੁਰਨ ਵਾਲਾ ਰਸਤਾ ਤਾਂ ਸਾਫ਼ ਹੋਣਾ ਚਾਹੀਦਾ ਵਾ। ਸੋ ਇਹ ਸੀਗਾ ਸਾਰਾ ਇੱਥੇ ਦਾ। ਬਾਕੀ ਮੈਨੂੰ ਇੱਧਰ ਇੱਕ ਹੋਰ ਵੀ ਪਰਲੇ ਪਾਸੇ ਦੱਸਿਆ, ਮੈਂ ਉੱਧਰ ਵੀ ਇੱਕ ਜਗ੍ਹਾ ਵੇਖ ਕੇ ਆਉਣੀ ਆ। ਬਈ ਬਹੁਤ ਸੋਹਣੀ ਠੰਡੀ ਠੰਡੀ ਹਵਾ ਚੱਲ ਰਹੀ ਆ। ਅਤੇ ਸਭ ਤੋਂ ਵੱਡੀ ਚੀਜ਼ ਇਹ ਹੈ, ਮੈਨੂੰ ਬਾਬਾ ਜੀ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਸੋ ਬਹੁਤ ਗੱਲਾਂ ਉਹਨਾਂ ਨੇ ਮੇਰੇ ਨਾਲ ਸਾਂਝੀਆਂ ਕੀਤੀਆਂ, ਸੋ ਜਿਨ੍ਹਾਂ ਨੇ ਮੇਰੀ ਨੌਲੇਜ ਦੇ ਵਿੱਚ ਇਜ਼ਾਫਾ ਕਰਿਆ ਵਾ। ਥੋੜ੍ਹਾ ਜਿਹਾ ਮੈਨੂੰ ਨੌਲੇਜ ਮਿਲੀ ਪਹਿਲਾਂ ਦੇ ਨਾਲੋਂ ਜ਼ਿਆਦਾ ਗੱਲਾਂ ਦੀ, ਇਸ ਬਾਗ ਦੇ ਵਿੱਚ ਵੀ ਜਾਂ ਹੋਰ ਇਤਿਹਾਸ ਦੇ ਵਿੱਚ ਵੀ।
ਸਾਰਾ ਬਾਗ ਆਪਾਂ ਜਿੱਦਾਂ ਆਪਾਂ ਘੁੰਮ ਕੇ ਤੁਹਾਨੂੰ ਦਿਖਾਇਆ, ਸਾਰਾ ਆਪਾਂ ਨੂੰ ਇਦਾਂ ਹੀ ਹਰਿਆ ਭਰਿਆ ਦੀਂਹਦਾ ਵਾ। ਜੇ ਤੁਹਾਨੂੰ ਆਹ ਵਾਲੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ। ਸੋ ਇਹ ਵੀਡੀਓ ਮੈਂ ਇੱਥੇ ਹੀ ਹੁਣ ਕਲੋਜ਼ ਕਰਦਾ, ਆਪਾਂ ਮਿਲਾਂਗੇ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। Okay, bye, tata.